ਹਾਂਜੀ ਸਰ, ਕੀ ਮਾਮਲਾ ਸੀ ਜਿਹੜੇ ਕਿ ਕੱਲ ਤੁਹਾਡੇ ਵੱਲੋਂ ਕਹਿ ਲਓ ਕਿ ਇੱਕ ਜਿਹੜਾ ਕਿ ਸ਼ਰਾਬ ਦੀ ਤਸਕਰੀ ਕਰ ਰਿਹਾ ਸੀ, ਉਹਨੂੰ ਫੜਿਆ ਗਿਆ ਵਾ, ਤਾਂ ਕੀ ਨਾਮ ਸੀ ਤੇ ਕਿੱਥੋਂ ਦਾ ਬੰਦਾ ਸੀ?
ਮੇਰੀ ਟੀਮ ਨੇ ਕੱਲ ਲੱਖਾ, ਜਿਹਨਾਂ ਦੇ ਵਿੱਚ ਇੰਚਾਰਜ ਸੀਗਾ, ਡਡਵਿੰਡੀ ਨਾਕਾ ਲਾਇਆ ਹੋਇਆ ਸੀਗਾ। ਉੱਥੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਹਰਨੇਕ ਸਿੰਘ ਨਾਲ ਉਹਦੇ ਪਰਮਜੀਤ ਸਿੰਘ, ਇਹ ਦੋ ਸੁਲਤਾਨਪੁਰ ਦੇ ਲੜਕੇ ਹੈਗੇ ਆ, ਸੁਲਤਾਨਪੁਰ 'ਚ ਹੀ ਪਿੰਡ ਇਹਨਾਂ ਦਾ ਪੈਂਦਾ, ਤੇ ਇਹ ਸ਼ਰਾਬ ਦੀ ਤਸਕਰੀ ਕਰਦੇ ਆ। ਤੇ ਅੱਜ ਵੀ ਇਹ ਹਰਿਆਣੇ ਦਾ ਨੰਬਰ ਸੀ ਗੱਡੀ ਦਾ, ਸਵਿਫਟ ਗੱਡੀ ਸਿਲਵਰ ਕਲਰ ਦੀ, ਕਹਿੰਦੇ ਡਡਵਿੰਡੀ ਪੈਟਰੋਲ ਪੰਪ ਦੇ ਲਾਗੇ ਖੜੀ ਆ, ਉਹਦੇ ਵਿੱਚ ਸ਼ਰਾਬ ਪਈ ਆ।
ਕਿੰਨਾ ਕੁ ਅਹ, ਜਿਹੜਾ ਕਿ ਬਰਾਮਦੀ ਹੋਈ ਸ਼ਰਾਬ?
ਬਰਾਮਦੀ ਦੇ ਵਿੱਚ ਦੋ ਬੋਤਲਾਂ, ਦੋ ਪੇਟੀਆਂ ਰਾਜਸਟੈਕ ਦੀਆਂ ਜੀ, ਤਿੰਨ ਅਫਸਰ ਚੋਇਸ ਆ।
ਕਿੱਥੋਂ ਲੈ ਕੇ ਆਏ ਸੀ?
ਇਹ ਹਜੇ ਚੱਲ ਰਹੀ ਹੈ ਸਾਡੀ ਇਨਵੈਸਟੀਗੇਸ਼ਨ, ਉਹ ਫੜ ਕੇ ਅਸੀਂ ਮੁ- ਮੁਕੱਦਮਾ ਦਰਜ ਕਰ ਦਿੱਤਾ ਜੀ ਦੋ
ਤੇ ਇਹਨਾਂ ਦੇ
ਤੇ ਕਿੱਥੇ ਪਹੁੰਚਾਣੀਆਂ ਕਿੱਥੇ ਇਹਨਾਂ ਨੇ?
ਸੌ। ਪੁੱਛ ਰਹੇ ਜੀ ਉਹਨਾਂ ਨੂੰ, ਚੱਲ ਰਹੀ ਹੈ ਹਜੇ ਇਨਵੈਸਟੀਗੇਸ਼ਨ।
ਇਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ?
ਇਹ ਕੋਈ ਪਹਿਲਾਂ ਤੋਂ ਕਰ ਰਹੇ, ਚਿਰ ਤੋਂ ਹੀ ਕਰ ਰਹੇ ਆ ਕੰਮ। ਸਾਨੂੰ ਮੁਖਬਰ ਦਾ ਦੱਸਿਆ ਇਹਨਾਂ ਤੋਂ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੁੱਛ ਰਹੇ ਇਹਨਾਂ ਤੋਂ।
ਇਹ ਠੇਕੇਦਾਰ ਦਾ ਮਾਲਕ ਵੀ ਹੈ ਕੋਈ ਇਹ?
ਨਹੀਂ, ਇਹ ਮ- ਤਸਕਰੀ ਹੈ ਸ਼ਰਾਬ ਦੀ, ਠੇਕਾ ਨਹੀਂ ਇਹਨਾਂ ਦਾ ਕੋਈ ਵੀ ਹੈਗਾ।
ਤੇ ਬਾਲ ਸਿੰਘ ਜੀ, ਇਹ ਕੋਈ ਪਹਿਲਾਂ ਵੀ ਇਹਨਾਂ ਦਾ ਕੋਈ ਪਰਚਾ ਦਰਜ ਹੈਗਾ ਟ- ਤਸਕਰੀ ਦਾ?
ਨਹੀਂ, ਪਹਿਲਾਂ ਨਹੀਂ ਹੈਗਾ ਕੋਈ
ਠੀਕ ਹੈ।
ਹਾਂਜੀ, ਕਿ- ਕਿੰਨੇ ਐਫ ਆਰ I number ਦਰਜ ਕੀਤਾ ਉਹ?
ਪਹਿਲਾਂ। ਦੋ ਸੌ ਬਾਹਠ ਹੈ ਜੀ।
ਤੇ ਕਿੰਨੇ ਜਣੇ ਦਰਜ ਹੋਇਆ ਜੀ?
ਦੋ ਤੇ ਦਰਜ ਹੋਇਆ ਜੀ, ਆਬਕਾਰੀ ਐਕਟ ਦੇ ਤਹਿਤ ਪਰਚਾ ਦਰਜ ਕਰ ਦਿੱਤਾ ਜੀ।
ਇਹ ਬਰਾਮਦਗੀ ਕੀ ਕੀ ਹੋਇਆ ਜੀ?
ਬਰਾਮਦਗੀ ਇਹਦੇ ਵਿੱਚ ਦੋ ਰਾਜਸਟੈਕ ਦੀਆਂ ਪੇਟੀਆਂ ਜੀ, ਤਿੰਨ ਅਫਸਰ ਚੋਇਸ, ਫਸਟ ਚੋਇਸ।
ਕੋਈ ਅਹ, ਗੱਡੀ ਵੀ ਬਰਾਮਦ ਕੀਤੀ?
ਗੱਡੀ ਵੀ ਨਾਲ ਬਰਾਮਦ ਕੀਤੀ ਹੈ ਜੀ।
ਇਹ ਗੱਡੀ ਅਹ, ਪੰਜਾਬ ਨੰਬਰ ਸੀ?
ਅਹ ਹਰਿਆਣੇ ਦਾ ਨੰਬਰ ਹੈ ਜੀ।
ਹਰਿਆਣਾ ਨੰਬਰ, ਗੱਡੀ ਵੀ ਇਹਦੀ ਬਾਹਰ ਲਈ?
ਹਾਂ, ਬਾਹਰਲੀ ਗੱਡੀ ਹੈ ਜੀ। ਹਾਂਜੀ। ਗੱਡੀ ਵੀ ਅਜੇ ਤਸਦੀਕ ਕਰਾਉਣੀ ਕਿਹਦੇ ਨਾਂ ਤੇ ਆ, ਜੋ ਵੀ ਹੋਊ, ਜਿੱਦਾਂ ਦੇ ਹਾਲਾਤ ਹੋਣਗੇ ਸਾਹਮਣੇ ਉਸ ਹਿਸਾਬ ਨਾਲ।
ਤੇ ਇਹ ਕਿੰਨੇ ਜਾਣੇ ਸੀਗੇ?
ਇਹ ਦੋ ਜਣੇ ਸੀਗੇ ਜੀ।
ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਪਰ ਉਸ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਜੋ ਇਸ ਚੀਜ਼ ਨੂੰ ਸਾਹਮਣੇ ਲੈ ਕੇ ਆਉਣ ਲੱਗੇ ਆ ਕਿ ਜਿਹੜੇ ਖੁਦ ਠੇਕੇਦਾਰ ਦੇ ਕਾਰੋਬਾਰੀ ਵਪਾਰੀ ਇਹ ਸਮਗਲਰ ਜਦੋਂ ਬਣ ਜਾਏ ਤੇ ਉਦੋਂ ਅਸੀਂ ਪ੍ਰਸ਼ਾਸਨ ਕੋਲ ਜਾਂ ਅਫਸਰਾਂ ਕੋਲ ਕੀ ਉਮੀਦ ਰੱਖਾਂਗੇ ਕਿ ਅਸੀਂ ਉਹਨਾਂ ਨੂੰ ਜਾ ਕੇ ਖੁਦ ਕਹਿੰਦੇ ਆ ਕਿ ਆਹ ਸਮਗਲਰ ਫੜੋ ਜੀ, ਬਲੈਕੀਏ ਫੜੋ ਜੀ, ਸਾਡੀ ਮਦਦ ਕਰੋ। ਪਰ ਜਦੋਂ ਠੇਕੇਦਾਰ ਹੀ ਸਮਗਲਰ ਬਣ ਗਿਆ ਔਰ ਦੂਸਰੇ ਦੇ ਆਪਣੀ ਗੱਡੀ 'ਚ ਪਾ ਕੇ ਵਿੱਚ ਆਪ ਮੌਜੂਦਾ ਬੈਠ ਕੇ ਗੱਡੀ ਦੇ ਵਿੱਚ ਸਮਾਨ ਲੈ ਕੇ ਉਹ ਸਪਲਾਈਆਂ ਦੇਣ ਡਿਆ ਵਾ ਆਪਣੇ ਹੋਮ ਟਾਊਨ 'ਚ, ਕਿਉਂਕਿ ਉਹਨਾਂ ਦਾ ਹਰਨੇਕ ਸਿੰਘ ਜਿਹੜਾ ਸੁਲਤਾਨਪੁਰ ਦਾ ਰਹਿਣ ਵਾਲਾ ਆ, ਉਹਨਾਂ ਦਾ ਹੋਮ ਟਾਊਨ ਆ। ਪਿਛਲੇ ਸਤਾਰਾਂ ਅਠਾਰਾਂ ਸਾਲ ਤੋਂ ਇਹ ਠੇਕੇ ਚਲਾ ਰਹੇ, ਠੇਕੇ ਦਾ ਕਾਰੋਬਾਰ ਕਰ ਰਹੇ ਆ। ਲਗਾਤਾਰ ਤਿੰਨ ਚਾਰ ਸਾਲ ਤੋਂ ਇਹਨਾਂ ਕੋਲ ਸੁਲਤਾਨਪੁਰ ਦਾ ਗਰੁੱਪ ਹੈ ਨਹੀਂ।
ਇੱਕ ਕਦੀ ਇਹਨਾਂ ਦਾ ਭੁਲੱਥ ਵਿੱਚ ਕਾਰੋਬਾਰ ਹੁੰਦਾ ਹੈ, ਹਿੱਸਾ ਪਾਇਆ ਹੁੰਦਾ ਹੈ, ਕਦੇ ਇਹਨਾਂ ਨੇ ਹੁਣ ਐਤਕੀ ਇਹਨਾਂ ਨੇ ਕਪੂਰਥਲਾ ਪਾਇਆ ਵਾ। ਔਰ ਉਹ ਹਿੱਸਾ ਇਸ ਕਰਕੇ ਪਾਇਆ ਜਾਂਦਾ ਹੈ ਕਿ ਇਹਨਾਂ ਨੇ ਆਪਣੇ ਸੁਲਤਾਨਪੁਰ ਦੇ ਵਿੱਚ ਜਿਹੜੀ ਘਰ ਘਰ 'ਚ ਸ਼ਰਾਬ ਪਹੁੰਚਾਉਣੀ ਹੈ, ਉਹ ਇਹਨਾਂ ਨੇ ਪਹੁੰਚਾਉਣੀ ਹੁੰਦੀ ਹੈ।
ਜਿਹੜੇ ਸੁਲਤਾਨਪੁਰ 'ਚ ਤੁਹਾਡਾ ਸਰਕਲ ਚੱਲਦਾ ਜੀ?
ਬਿਲਕੁਲ ਜੀ, ਸੁਲਤਾਨਪੁਰ 'ਚ ਮੇਰਾ ਸਰਕਲ ਚੱਲਣ ਡਿਆ ਪਿਛਲੇ ਕਾਫੀ ਸਮੇਂ ਤੋਂ। ਲਾਸਟ ਈਅਰ ਮੇਰੇ ਕੋਲ ਨਹੀਂ ਸੀ, ਪਿਛਲੇ ਚਾਰ ਪੰਜ ਸਾਲ ਤੋਂ ਸੁਲਤਾਨਪੁਰ ਮੈਂ ਹੀ ਚਲਾ ਰਿਹਾ ਹਾਂ।
ਇਹ ਤੁਹਾਡੇ ਸਰਕਲ 'ਚ ਕਦੋਂ ਤੋਂ ਕਰ ਰਹੇ ਸੀ ਇਹ ਬਲੈਕ?
ਇਹ ਹਟੇ ਨਹੀਂ ਜੀ, ਜਦੋਂ ਦੇ ਸੁਲਤਾਨਪੁਰ ਤੋਂ ਨਿਕਲੇ ਨੇ। ਇਹਨਾਂ ਨੂੰ ਪਿਛਲੇ ਸਾਲ ਅਸੀਂ ਭੁਲੱਥ 'ਚ ਵੀ, ਪਿਛਲੇ ਪਿਛਲੇ ਸਾਲ ਭੁਲੱਥ ਵਿੱਚ ਇਹਨਾਂ ਨੂੰ ਫੜਿਆ ਸੀ, ਜਦੋਂ ਇਹ ਜੋਗਿੰਦਰ ਜਿਹੜੇ ਹੈਗੇ ਆ ਆਪਣੇ ਇੱਥੇ ਰਹਿੰਦੇ ਆ ਜੀ ਕਾਲਾ ਸਿੰਘ ਨਗਰ ਫਾਟਕ ਤੇ, ਜੋਗਿੰਦਰ ਕਬਾੜੀ ਜੀ, ਤੇ ਉਹ ਇਹਨਾਂ ਨਾਲ ਪਾਰਟਨਰ ਸੀ। ਦੋ ਵਾਰੀ ਇਸ ਬੰਦੇ ਨੂੰ ਫੜਿਆ, ਉਸ ਬੰਦੇ ਨੂੰ ਫਾਈਨ ਵੀ ਹੋਇਆ ਤੇ ਇਹ ਉਦੋਂ ਕਹਿਣ ਲੱਗੇ ਕਿ ਅੱਜ ਤੋਂ ਬਾਅਦ ਅਸੀਂ ਕੰਮ ਨਹੀਂ ਕਰਾਂਗੇ। ਔਰ ਅਸੀਂ ਇਹਨਾਂ ਨੂੰ ਦੋ ਤਿੰਨ ਮਹੀਨੇ ਪਹਿਲਾਂ ਵਾਰਨਿੰਗ ਦਿੱਤੀ ਸੀ ਕਿ ਤੁਸੀਂ ਹੀ ਕੰਮ ਕਰਨ ਡਏ ਹੋ ਤੇ ਵੀ ਇਹ ਕੰਮ ਨਾ ਕਰੋ, ਕਾਰੋਬਾਰ ਬੜੇ ਮਹਿੰਗੇ ਨੇ ਔਰ ਲੋਸ ਹੋ ਰਿਹਾ ਹੈ। ਪਰ ਇਹ ਆਪਣੇ ਬੱਚੇ ਸਹੁੰ ਤੋਂ ਚੁੱਕੇ ਕਿ ਅਸੀਂ ਇਹ ਕਾਰੋਬਾਰ ਨਹੀਂ ਕਰਦੇ ਪਏ।
ਯਾਨੀ ਕਿ ਮੌਜੂਦਾ ਤੌਰ ਤੇ ਕਪੂਰਥਲਾ ਸਰਕਲ 'ਚ ਭਾਈਵਾਲ ਨੇ?
ਹਾਂਜੀ, ਕਪੂਰਥਲਾ ਟਾਊਨ ਜਿਹੜਾ ਸਰਕਲ ਹੈ, ਉਹਦੇ ਵਿੱਚ ਇਹ ਵੀ ਪੱਚੀ ਪੈਸੇ ਦੇ ਭਾਈਵਾਲ ਨੇ ਬਲਦੇਵ ਸਰਪੰਚ ਸੁਲਤਾਨਪੁਰ ਦਾ, ਹਰਨੇਕ ਸਿੰਘ, ਜੋ ਕਿ ਕੱਲ ਪੇਟੀਆਂ ਲਿਜਾਂਦਾ ਫੜਿਆ ਗਿਆ ਮੋਠਾਂਵਾਲ ਚੌਂਕੀ ਦੇ ਵਿੱਚ। ਇਸ ਬੰਦੇ ਤੇ ਪੁਲਿਸ ਵੱਲੋਂ ਔਰ ਐਕਸਾਈਜ਼ ਮਹਿਕਮੇ ਵੱਲੋਂ ਪੂਰੀ ਤਰ੍ਹਾਂ ਜੋ ਵੀ ਬਣਦੀ ਸੀ ਕਾਰਵਾਈ, ਉਹ ਹੋਈ ਹੈ, ਜੋ ਕਿ ਸ਼ਰਾਬ ਇੱਥੋਂ ਲੈ ਗਿਆ ਸੀ ਕਪੂਰਥਲਾ ਆਪਣੇ ਸਰਕਲ ਦੇ ਵਿੱਚ।